ਲਓ ਜੀ ਮਿੱਤਰੋ, ਆਪਾਂ ਨੇ ਤਾਂ ਛੱਡਤਾ ਪਾਣੀ। ਸੁੱਕਦਾ ਤਾਂ ਲਾਇਆ ਚੁੱਚਾ ਆਪਣਾ ਹੈਗਾ, ਉਹ ਡੇਕ ਦੀਆਂ ਜੜਾਂ ਨਾ ਇਹਦੇ ਵਿੱਚ ਵੜ ਗਈਆਂ, ਡੇਕ ਵੱਟਾਂ ਹੋਈਆਂ। ਇਹਦੇ ਨਾਲ ਇਹਦਾ ਚੋਚਾ ਨਵਾਂ ਪਾਵਾਂਗੇ, ਤਾਂ ਕਰਕੇ ਲਾ ਕੇ ਛੱਡ ਰੱਖਿਆ ਪਾਣੀ। ਅਜੇ ਉਹ ਟਰੈਕਟਰ ਗੜ ਗਿਆ ਸੀ, ਆਪਾਂ ਵੱਢਣ ਆਏ ਆ। ਮੈਂ ਹੁਣ ਤੇ ਬਤਾ ਦਾ ਪੱਟੂ ਨੇ, ਹੈਵੀ ਡਰਾਈਵਰ ਹੈ ਗੱਗੂ। ਸਲਾਹ ਦੇ ਦੇ ਕਰ ਜਵਾਕ ਨੂੰ ਜੇ ਚਲਾਣਾ ਨਹੀਂ ਆਂਦਾ।
ਉਹ ਮੈਂ ਹੈ ਨਹੀਂ ਤਾਂ ਜਾਂ ਤਾਂ ਹੀ ਮੈਂ ਫਸ ਗਿਆ।
ਗੁੱਲਾ ਪਾ ਲਾ। Heavy driver. ਨਟ ਨੂਟ ਹੈਗੇ ਨੇ ਤੇ ਪੂਰੇ ਬੈਂਪਰ ਦੇ, ਕਿਤੇ ਪੱਟ ਜੇ। ਆ ਜਾਊਗਾ ਕੋਈ ਨਹੀਂ, ਅੱਗੇ ਨੂੰ ਦੇਖ ਲੈਣਾ, ਨਹੀਂ ਫਿਰ ਪਿੱਛੇ ਨੂੰ ਕੱਢ ਲਾਂਗੇ। ਲੈ ਜਾਓ, ਫੜ ਲੈ, ਵੀਡੀਓ ਬਣਾ ਲਈ ਮਾਰੀ। ਉੱਥੇ ਫੜ ਕੇ ਖੜ ਜਾ, ਬਣਾ ਲਈ। ਤੀਜਾ ਲੋ ਲਾ ਲਾ।
ਇਹ ਬਾਲੀ ਦਾ ਫਰਕ ਆ।
ਮੈਂ ਵੀ ਇੱਧਰ ਹੀ ਫੜ ਲੈ ਕੈਮਰਾ।
ਉਹ ਖੜ
ਟਰੈਕਟਰ ਧੋਤਾ ਹੋਇਆ ਸੀ, ਤੈਨੂੰ ਜਵਾਬ ਨਹੀਂ ਦਿੱਤਾ ਮੈਂ ਇੱਕ। ਐਂਟਰ ਨਾਲ ਕਰੂੰਗਾ ਕੱਦੂ, ਇਹ ਨਹੀਂ ਬਾੜਦਾ ਮੈਂ ਕੱਦੂ 'ਚ। ਲਓ ਜੀ, ਨਿਬੜ ਗਿਆ ਕੱਦੂ ਦਾ ਕੰਮ ਤੇ ਸੁਹਾਗਾ ਵੀ ਮਾਰਤਾ, ਉਹ ਪਰਾਂ ਮਾਰਿਆ ਏ ਆਪਾਂ। ਇੱਧਰ ਮਾਰ ਰਹੇ ਆ। ਆਰਾਮ ਨਾਲ ਆਪਾਂ ਨੇ ਕੱਦੂ ਕਰਿਆ, ਆਰਾਮ ਨਾਲ ਸੁਹਾਗਾ ਮਾਰਿਆ, ਵੱਟ ਇੱਕ ਵੀ ਨਹੀਂ ਟੁੱਟਣ ਦਿੱਤੀ, ਨਾ ਸੁਹਾਗਾ ਟੱਚ ਹੋਣ ਦਿੱਤਾ ਕਿਤੇ। ਉਹ ਬੰਦਾ ਵੀ ਖੁਸ਼ ਹੋ ਗਿਆ, ਕਹਿੰਦਾ ਪਹਿਲਾ ਬੰਦਾ ਦੇਖਿਆ ਜਿਹਨੇ ਵੱਟਾਂ ਨਹੀਂ ਤੋੜੀਆਂ। ਕਹਿੰਦਾ ਵੀ ਅਗਲਾ ਤਸੱਲੀ ਕਰਾ ਦਿੰਦਾ ਵੱਟਾਂ ਤੋੜ ਤੋੜ ਕੇ। ਟਰੈਕਟਰ ਉੱਤੋਂ ਵਾੜਿਆ ਸੀ, ਉੱਤੋਂ ਹੀ ਕੱਢਿਆ, ਨਾ ਕੋਈ ਨੱਕਾ ਨਿੱਕਾ, ਮੈਂ ਉੱਪਰ ਦੀ ਘੁਮਾ ਲਿਆ, ਗੱਤੇ 'ਚ ਵਾੜ ਲਿਆ ਆਪਾਂ ਨੇ। ਆਪਾਂ ਕੋਈ ਖਾਲ ਦੇ ਵਿੱਚ ਦੀ ਨਹੀਂ ਕੱਢਿਆ ਹੈਗਾ ਵੀ ਆਪੇ ਨੱਕੇ ਲਾਊ ਵਿਚਾਰਾ। ਯਾਰ ਉਹ ਵੀ ਆਪਣੇ ਵਰਗਾ ਬੰਦਾ, ਜਦ ਆਪਾਂ ਤੰਗੀ ਮੰਨ ਸਕਦੇ ਆ, ਉਹ ਵੀ ਤੰਗੀ ਮੰਨ ਸਕਦਾ ਵਿਚਾਰਾ। ਆ ਉਹਦੀ ਵੀ ਇੱਕ ਵੱਟ ਰਹਿ ਗਈ, ਐਨ ਖੁਸ਼ ਹੋ ਕੇ ਵੱਟਾਂ ਲਾ ਲਾ ਬੰਦਾ। ਬਾਹਰ ਰਹਿ ਗਏ ਦੋ ਕੁ ਵੱਟ, ਚਲੋ ਖਿੱਚਦੇ ਆ ਫਿਰ ਚੱਲਦੇ ਭਈਆਂ ਲਵੇ, ਬਹੁਤ ਪੱਟ ਰਹੇ ਨੇ। ਲਓ ਜੀ, ਬਹੁਤ ਪੱਟ ਲਏ।
के सामने।
ਆ ਸਾਡਾ ਲੰਬੜਦਾਰ ਹਨਾ, ਲੰਬੜਦਾਰ
डाल के।
ਫਿਰ ਇਹਨੇ ਪਾਣੀ ਠੰਡਾ।
लाभ तो मिलेगा।
गांव जाके देखियो फिर यूट्यूब पे।
यूट्यूब पर?
हाँ।
यूट्यूब पर डालेगा। अपना नाम क्या है?
वो देख, ट्रैक्टर के पीछे लिखा हुआ।
नाम बताओ।
ये देख आईडी अपनी। आज इनका पहला दिन है, इन्होंने सारों ने गुरुद्वारे मत्था टेका है, जीरी लगाने जा रहा है। ये दूसरी पार्टी का बंदा बोल रहा है भाई, तू अकेला है जो देख ले कितने हैं।
अरे बैक में घर मेरे को मटर पर।
चलें, चलो आजा, किधर जा रहा है? चलो। ये भी लंबड़दार है भाई हमारा।
तो नहीं तो बात।
ਲਓ ਜੀ, ਕਰਤੀ ਜੀਰੀ ਸਟਾਰਟ। ਦੂਜੀ ਮੋਟਰ ਤੇ ਲਾਇਆ ਇਹ ਪਹਿਲਾਂ ਇਹ, ਤੇ ਹੁਣ ਇੱਧਰ ਕਰਤਾ ਸੀ ਤਿਆਰ, ਕਹਿੰਦੇ ਇੱਧਰ ਵੀ ਲਾਈ ਦਿੰਦੇ ਆ। ਬਹੁਤ ਵੱਟ ਲਈ ਇਹਨਾਂ ਨੇ।
हाँ।
ਲੋ ਜੀ, ਇੱਧਰ ਏਰੀਏ 'ਚ ਉਹ ਕਿਤੇ ਤੱਕ ਕਿਸੇ ਨੇ ਜੀਰੀ ਨਹੀਂ ਲਾਈ ਹਲੇ ਤੱਕ, ਪਾਣੀ ਵੀ ਨਹੀਂ ਛੱਡਿਆ। ਉੱਧਰ ਵੀ ਵਾਲੇ ਖੇਤ ਤਿਆਰ ਕਰਦੇ ਫਿਰਦੇ ਨੇ। ਇੱਧਰ ਪਹਿਲਾਂ ਆਪਾਂ ਨੇ ਲਾਈ ਆ ਸਾਰਿਆਂ ਤੋਂ। ਲੋ ਜੀ, ਆ ਗਿਆ ਜੰਟਾ ਸੇਠ, ਨੂੰ ਵੀ ਮਿਲਦੇ ਆ ਤੇ ਜੰਤਰ ਮੰਤਰ ਦਿੰਨੇ ਆ ਇਹਦਾ। हाँ जी सरदार जी, कैसे हो?
ठीक है।
ਨਿਬੜ ਗਿਆ? ਬੱਲੇ ਸ਼ੇਰਾ ਤੇਰੇ। ਉਹ ਚ ਪਿਆ, ਟਰੈਕਟਰ ਚ ਪਿਆ ਤੇਰਾ ਸਮਾਨ।
अच्छा, पानी बोलने है।
ਪਾਣੀ ਲਿਆ। ਲਿਆ। ਲੋ ਜੀ, ਬਈ ਆ ਗਏ ਸਵੇਰੇ 6 ਵਜੇ, ਬਾਹਰ ਨਿਬੇੜਨ ਵਾਲੇ ਨੇ ਕੰਮ ਤੇ ਆਪਾਂ ਲੈ ਕੇ ਆਏ ਸੀ ਚਾਹ ਇਹਨਾਂ ਵਾਸਤੇ। ਪਾਣੀ ਪੂਰਾ ਖੇਤ 'ਚ ਤੇ ਫਿਰ ਦਵਾਈ ਪਾ ਜਾਂਗੇ ਕਬਾੜ ਵਾਲੀ। ਕੀ ਕਰਦਾ ਪਰੀ? ਭੂਪ ਨੇ ਉਂਗਲੀਆਂ 'ਚ ਸ਼ਾਂਪਾਂ ਪਾ ਰਖੀਆਂ ਨੇ ਕੁੜੀ ਨੇ। ਸਵਾਦ ਆ ਚੀਜ਼ੀ?
ਉਹ ਤੇਰੀ ਕੀ ਪਾ ਰੱਖਿਆ? ਸ਼ਾਂਪ। ਠੀਕ ਆ। ਤੇ ਜੀਰੀ ਆਪਣੀ ਲੱਗ ਗਈ ਤੇ ਪਰੀ ਸਾਡਾ ਟਰੈਕਟਰ ਚਲਾਉਂਦਾ ਬਈ। ਟਰੈਕਟਰ ਚਲਾਉਣਾ ਪਰੀ? ਆਉਂਦਾ ਤੈਨੂੰ ਚਲਾਉਣਾ? ਸਾਰੇ ਕੰਮ ਕਰ ਲੈਂਦਾ ਪਰੀ, ਹਨਾ? ਹਨਾ ਪਰੀ? ਸਾਰੇ ਕੰਮ ਕਰ ਲੈਣਾ ਤੂੰ? ਐਵੇਂ ਚੱਲਦਾ। ਰੇਸ ਕਿਵੇਂ ਕਰੇਗਾ? ਐਵੇਂ ਕਰਦਾ। ਅੱਛਾ। ਰੁਕੋ। ਹਾਂ। ਲੱਗ ਗਈ। ਲਾਈਟਾਂ ਮਚਣਗੀਆਂ। ਦਿਨ ਚ ਕੌਣ ਲਾਈਟਾਂ ਮਚਾਉਂਦਾ ਹੁੰਦਾ? ਚੱਲੀ ਨਹੀਂ ਲਾਈਟ?
ਉੱਪਰ।
ਬਹਿ ਜਾ ਉੱਪਰ। ਉਹ ਬਹਿ ਚੜ ਗਿਆ ਬਈ ਪਰੀ ਤਾਂ। ਲੋ ਜੀ, ਆਪਣੀ ਲੱਗੀ ਜੀਰੀ, ਆਪਾਂ ਹੋ ਗਏ ਹੁਣ ਵਿਹਲੇ। ਮੱਕੀ ਵਾਲਾ ਰਹਿ ਗਿਆ ਬਸ, ਤੇ ਉਹਦਾ ਮੱਕੀ ਦਾ ਅਚਾਰ ਪਾ ਕੇ ਫਿਰ ਲਾਵਾਂਗੇ। ਚਲੋ ਜੀ, ਉੱਥੇ ਲਾਵਾਂਗੇ ਆਪਾਂ 26। ਤੇ ਠੀਕ ਆ ਜੀ, ਇਹਦੇ ਨਾਲ ਹੀ ਕਰਦੇ ਹਾਂ ਬਲੌਗ the the and.